ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਰੀਰ ਦੇ ਇੱਕ ਅਜਿਹੇ ਮਹੱਤਵਪੂਰਨ ਖੁਰਾਕੀ ਤੱਤ ਦੀ ਜਿਸ ਨੂੰ ਕਿਹਾ ਜਾਂਦਾ ਹੈ zinc. ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਇਆ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ zinc ਦੇ ਸੰਬੰਧ ਵਿੱਚ ਪੂਰਾ ਲੇਖਾ ਜੋਖਾ ਤੁਹਾਡੇ ਸਾਹਮਣੇ ਰੱਖਾਂਗੇ। zinc ਇੱਕ ਮਹੱਤਵਪੂਰਨ ਖੁਰਾਕੀ ਤੱਤ ਹੈ। zinc ਇੱਕ ਸੂਖਮ, ਯਾਨੀ ਕਿ ਬਹੁਤ ਮਤਲਬ ਨਾ ਨਜ਼ਰ ਆਉਣ ਵਾਲਾ ਜਿਹੜਾ ਪੋਸ਼ਕ ਤੱਤ ਹੈ, ਜਿਹੜਾ ਕਿ ਸਾਡੀ ਪ੍ਰਜਨਨ ਸ਼ਕਤੀ, ਸਾਡੀ ਇਮਿਊਨ ਸਿਸਟਮ, ਸਾਡੇ ਜ਼ਖਮਾਂ ਦੀ ਮੁਰੰਮਤ, ਸਾਡੇ ਸਰੀਰ ਦੇ ਵੱਖ-ਵੱਖ ਜਿਹੜੇ ਨੇ ਕੰਮ ਹੈ ਉਹਨਾਂ ਦੇ ਵਿੱਚ ਇਹ ਕੰਮ ਆਉਂਦਾ। ਗਰਭ ਅਵਸਥਾ, ਬਚਪਨ, ਜਵਾਨੀ ਤੇ ਢਿੱਡ ਦੇ ਵਿੱਚ ਪਲ ਰਹੇ ਭਰੂਣ ਤੱਕ ਦੇ ਲਈ ਇਹ ਬੇਹੱਦ ਜ਼ਰੂਰੀ ਹੈ। zinc ਦੀ ਕਮੀ ਜਿਹੜੀ ਆ ਉਹ ਸਰੀਰ ਦੇ ਵਿੱਚ ਬਹੁਤ ਸਾਰੇ ਰੋਗ ਜਿਹੜੇ ਨੇ ਉਹ ਪੈਦਾ ਕਰ ਦਿੰਦੀ ਹੈ। zinc ਦਾ ਘੱਟੋ ਘੱਟ ਸਰੀਰ ਦੇ ਵਿੱਚ ਜਿਹੜਾ ਪੱਧਰ ਹੈ ਉਹ 0.66 ਤੋਂ ਲੈ ਕੇ 1.10 ਮਾਈਕਰੋਗ੍ਰਾਮ ਜਾਂ ml ਤੋਂ ਘੱਟ ਜਿਹੜਾ ਉਹ ਪਾਇਆ ਜਾਂਦਾ। zinc ਦੀ ਕਮੀ ਜਨਮਜਾਤ ਹੋ ਸਕਦੀ ਹੈ ਜਾਂ ਫਿਰ ਪੈਦਾ ਹੋਣ ਤੋਂ ਬਾਅਦ ਵੀ ਹੋ ਸਕਦੀ ਹੈ। zinc ਨੂੰ ਸਾਡੇ ਸਰੀਰ ਦੁਆਰਾ ਜਿਹੜਾ ਉਹ ਅੰਦਰੋਂ ਨਹੀਂ ਬਣਦਾ, ਇਸ ਨੂੰ ਬਾਹਰੋਂ ਲੈਣਾ ਪੈਂਦਾ। ਤੇ zinc ਜਿਹੜਾ ਇਸ ਨੂੰ ਬਹੁਤ ਸਾਰੇ ਅਲੱਗ-ਅਲੱਗ ਜਿਹੜੇ ਨੇ ਉਹ ਖਾਣਿਆਂ ਦੇ ਵਿੱਚੋਂ ਮਿਲਦਾ। ਜ਼ਿਆਦਾਤਰ ਇਹ ਜਿਹੜਾ zinc ਹੈ ਉਹ ਮਾਸਾਹਾਰੀ ਭੋਜਨ ਦੇ ਵਿੱਚੋਂ ਸਾਨੂੰ ਮਿਲਦਾ ਹੈਗਾ, ਸਮੁੰਦਰੀ ਭੋਜਨ ਦੇ ਵਿੱਚੋਂ ਮਿਲਦਾ, ਸਮੁੰਦਰੀ ਜੀਵਾਂ ਦੇ ਵਿੱਚੋਂ ਸਾਨੂੰ ਮਿਲਦਾ ਹੈਗਾ। ਵੈਸੇ ਇੱਕ ਕੇਲ ਜਿਹੜਾ ਹੈਗਾ ਉਹ ਵੀ ਉਹਦੇ ਵਿੱਚੋਂ ਵੀ ਸਾਨੂੰ zinc ਜਿਹੜਾ ਉਹ ਕਾਫੀ ਮਿਲਦਾ ਹੈਗਾ। zinc ਦੀ ਕਮੀ ਦੇ ਜਿਹੜੇ ਲੱਛਣ ਨੇ, ਜੇਕਰ ਆਪਾਂ ਉਹਦੇ 'ਤੇ ਥੋੜ੍ਹਾ ਜਿਹਾ ਜ਼ਿਕਰ ਕਰ ਲਈਏ ਤਾਂ ਇਹਦੇ ਅਲੱਗ-ਅਲੱਗ ਜਿਹੜੇ ਨੇ ਸਰੀਰ ਦੇ ਉੱਤੇ ਜਿਹੜੇ ਪ੍ਰਭਾਵ ਪੈਂਦੇ ਨੇ। ਸਰੀਰ ਦੇ ਜਿਹੜੀ ਸਕਿਨ ਦੇ ਉੱਤੇ ਗੋਲ-ਗੋਲ ਜਿਹੜੇ ਨੇ ਉਹ ਚਟਾਕ ਪੈਣ ਲੱਗ ਜਾਂਦੇ ਨੇ, ਸਕਿਨ ਦੇ ਉੱਤੇ ਅਲਸਰ ਹੋਣ ਲੱਗ ਜਾਂਦਾ ਹੈ, ਵਾਲ ਝੜਨ ਲੱਗ ਜਾਂਦੇ ਨੇ, ਦਸਤ ਲੱਗ ਜਾਂਦੇ ਨੇ, ਵਾਰ-ਵਾਰ ਸਰਦੀ, ਜ਼ੁਕਾਮ ਜਾਂ ਫਿਰ ਇਨਫੈਕਸ਼ਨ ਹੋਣ ਲੱਗ ਜਾਂਦੀ ਹੈ, ਵਜ਼ਨ ਘਟਣ ਲੱਗ ਜਾਂਦਾ ਹੈ, ਜ਼ਖਮ ਦੇਰੀ ਨਾਲ ਭਰਦਾ ਹੈ, ਗੰਧ ਆਉਣੀ ਜਾਂ ਸਵਾਦ ਜਿਹੜਾ ਉਹ ਮਹਿਸੂਸ ਹੋਣਾ ਜਾਂ ਗੰਧ ਮਹਿਸੂਸ ਹੋਣੀ ਜਾਂ ਸਵਾਦ ਦਾ ਪਤਾ ਨਹੀਂ ਲੱਗਦਾ ਹੈਗਾ, ਭੁੱਖ 'ਚ ਕਮੀ ਆਉਣ ਲੱਗ ਜਾਂਦੀ ਹੈ, ਅੱਖਾਂ 'ਤੇ ਜਿਹੜੇ ਸਕਿਨ ਹੈ ਉਹਦੇ ਅੱਖਾਂ 'ਚ ਪ੍ਰੋਬਲਮ ਆਉਣੀ ਦੀ, ਸਕਿਨ ਦੇ ਜਿਹੜੇ ਜ਼ਖਮ ਨੇ ਉਹ ਠੀਕ ਨਹੀਂ ਹੁੰਦੇ, ਮਾਨਸਿਕ ਤੌਰ ਦੇ ਉੱਤੇ ਬੰਦਾ ਸੁਸਤ ਰਹਿਣ ਲੱਗ ਜਾਂਦਾ ਤੇ ਨਪੁੰਸਕਤਾ ਵਰਗੇ ਜਿਹੜੇ ਨੇ ਉਹ ਸਮੱਸਿਆਵਾਂ ਜਿਹੜੀਆਂ ਨੇ ਉਹ ਇਨਸਾਨ ਦੇ ਵਿੱਚ ਆਉਣ ਲੱਗ ਜਾਂਦੀਆਂ ਨੇ, ਕਿਉਂਕਿ zinc ਸੈਕਸ ਨਾਲ ਜੁੜੀ ਹੋਈ ਬੜੀ ਵੱਡੀ ਜੁੜ ਕੇ ਇੱਕ ਬੜਾ ਵੱਡਾ ਰੋਲ ਅਦਾ ਕਰਦਾ ਹੈਗਾ। ਤੇ ਬੱਚਿਆਂ 'ਤੇ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਟੀਨੇਜਰਸ ਨੇ, ਉਹਨਾਂ ਦੀ ਵਿਕਾਸ ਜਿਹੜਾ ਉਹ ਰੁਕ ਜਾਂਦਾ, ਘੱਟ ਜਾਂਦਾ ਹੈਗਾ।
ਉਹਨਾਂ ਨੂੰ ਜਵਾਨੀ ਜਿਹੜੀ ਆ ਉਹ ਲੇਟ ਆਉਂਦੀ ਹੈ, ਸਿੱਖਣ ਦੇ ਵਿੱਚ ਉਹਨਾਂ ਨੂੰ ਕਠਿਨਾਈ ਹੋਣ ਲੱਗ ਜਾਂਦੀ ਹੈ, ਮਤਲਬ ਸਿੱਖਣ ਦੀ ਸ਼ਕਤੀ ਜਿਹੜੀ ਆ ਉਹਨਾਂ ਦੀ ਘੱਟ ਜਾਂਦੀ ਹੈ। ਤੇ ਇਹ ਸਾਰੇ ਜਿਹੜੇ zinc ਦੀ ਕਮੀ ਦੇ ਲੱਛਣ ਹੈਗੇ। zinc ਦੀ ਜਿਹੜੇ ਕਮੀ ਦੇ ਜੇਕਰ ਆਪਾਂ ਕਾਰਨਾਂ ਵੱਲ ਜਾਈਏ ਤਾਂ ਜ਼ਿਆਦਾਤਰ ਵਿਕਾਸਸ਼ੀਲ ਜਾਂ ਫਿਰ ਅੰਡਰ ਡਿਵੈਲਪਮੈਂਟ ਜਿਹੜੇ ਦੇਸ਼ ਨੇ, ਉਹ ਕੁਪੋਸ਼ਣ ਦਾ ਸ਼ਿਕਾਰ ਨੇ, ਯਾਨੀ ਭੁੱਖਮਰੀ ਦਾ ਸ਼ਿਕਾਰ ਨੇ। ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਇਹ ਦੇਖੀ ਜਾਂਦੀ ਹੈਗੀ ਤੇ ਕਈ ਬਿਮਾਰੀਆਂ ਇਹਦੇ ਕਰਕੇ ਜਿਹੜੇ ਇਹਨਾਂ ਲੋਕਾਂ ਨੂੰ ਲੱਗ ਜਾਂਦੀਆਂ ਨੇ ਤੇ zinc ਦੀ ਕਮੀ ਜਿਹੜੀ ਆ ਉਹਦੇ ਵਿੱਚੋਂ ਇੱਕ ਵੱਡਾ ਜਿਹੜਾ ਕਾਰਨ ਨਿਕਲ ਕੇ ਸਾਹਮਣੇ ਆਉਂਦੀ ਹੈ। zinc ਦੀ ਕਮੀ ਦੇ ਜਿਹੜੇ ਨੇ ਮੁੱਖ ਕਾਰਨ ਹੋ ਸਕਦੇ ਨੇ zinc ਬਾਡੀ ਦੇ ਵਿੱਚ ਘੱਟ ਜਾਣਾ, ਖਾਣਾ ਆਪਾਂ zinc ਦੇ ਵਿੱਚ zinc ਜਿਹੜਾ ਘੱਟ ਖਾਂਦੇ ਹਾਂ, zinc ਅੰਦਰ ਅਬਜ਼ੌਰਬ ਘੱਟ ਹੁੰਦਾ ਹੈ, ਸਰੀਰ ਦੇ ਅੰਦਰ ਜਿਹੜਾ ਉਹ ਉਹਨੂੰ ਮਿਲਦਾ ਘੱਟ ਹੈ। zinc ਦੀ ਮੰਗ ਜਿਹੜੀ ਆ ਉਹ ਵੱਧ ਜਾਂਦੀ ਹੈ ਬਾਡੀ ਦੇ ਵਿੱਚ ਕੁਝ ਕਾਰਨਾਂ ਕਰਕੇ, ਜਿਵੇਂ ਕੋਈ ਗਰਭ ਅਵਸਥਾ ਦੇ ਵਿੱਚ ਲੇਡੀ ਹੈਗੀ ਹੈ, ਦੁੱਧ ਪਿਲਾ ਰਹੀ ਹੈ, ਅਜਿਹੇ ਅਜਿਹੇ ਕੰਮਾਂ ਦੇ, ਜਾਂ ਫਿਰ ਕਿਸੇ ਨੂੰ ਡਾਇਲਿਸਿਸ ਦੇ ਉੱਤੇ ਹੈਗਾ ਕੋਈ ਇਨਸਾਨ, ਜਾਂ ਫਿਰ ਸ਼ਰਾਬ ਬਹੁਤ ਪੀਂਦਾ ਹੈਗਾ, ਜਾਂ ਫਿਰ ਬਹੁਤ ਅਜਿਹੇ ਨੇ ਜਿਨ੍ਹਾਂ ਨੂੰ ਪਿਸ਼ਾਬ ਬਹੁਤ ਜਾਂਦਾ ਦਾ, ਕਈ ਰੋਗਾਂ ਦੇ ਵਿੱਚ ਪਿਸ਼ਾਬ ਬਹੁਤ ਜਾਂਦਾ, ਜਿਹਦੇ ਕਰਕੇ zinc ਜਿਹੜਾ ਹੈਗਾ ਉਹ ਬਾਡੀ ਦੇ ਵਿੱਚੋਂ ਬਾਹਰ ਨਿਕਲ ਜਾਂਦਾ। ਅਜਿਹੇ ਜਿਹੜੇ ਨੇ ਉਹ ਕਾਰਨ ਨੇ ਜਿਹਦੇ ਕਰਕੇ ਸਾਨੂੰ zinc ਦੀ ਕਮੀ ਹੋਣ ਲੱਗ ਜਾਂਦੀ ਹੈ। ਤੇ zinc ਜਿਹੜੇ ਬਹੁਤ ਸਾਰੇ ਅਲੱਗ-ਅਲੱਗ ਸ਼ਾਕਾਹਾਰੀ ਭੋਜਨ ਚੋਂ ਵੀ ਮਿਲਦੇ ਹੈਗੇ ਨੇ, ਮਾਸਾਹਾਰੀ ਭੋਜਨ ਚੋਂ ਵੀ ਮਿਲਦੇ ਹੈਗੇ ਨੇ। ਤੇ ਇਹਦੇ ਕਰਕੇ ਸਾਨੂੰ ਜ਼ਿਆਦਾਤਰ ਇਹ ਕਿਹਾ ਜਾਂਦਾ ਕਿ zinc ਜਿਹੜਾ ਉਹ ਮਾਸਾਹਾਰੀ ਭੋਜਨ 'ਚ ਮਿਲਦਾ, ਵੈਸੇ ਨਟਸ 'ਚੋਂ ਵੀ ਮਿਲਦਾ, ਸੀਡਸ 'ਚੋਂ ਵੀ ਮਿਲਦਾ, ਸਮੁੰਦਰੀ ਭੋਜਨ 'ਚੋਂ ਵੀ ਮਿਲਦਾ ਹੈਗਾ, ਫਲੀਆਂ 'ਚੋਂ ਵੀ ਮਿਲਦਾ, ਹੋਰ ਬਹੁਤ ਸਾਰੇ ਭੋਜਨ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚੋਂ zinc ਸਾਨੂੰ ਮਿਲ ਜਾਂਦਾ। ਪਰ ਜ਼ਿਆਦਾ ਜੇਕਰ ਗੱਲ ਕਰੀਏ ਤਾਂ ਇਹ ਮਾਸਾਹਾਰੀ ਭੋਜਨ ਦੇ ਵਿੱਚੋਂ zinc ਸਾਨੂੰ ਮਿਲਦਾ ਹੈਗਾ। ਵੈਸੇ zinc ਦੇ ਕੁਝ ਸਪਲੀਮੈਂਟਸ ਵੀ ਹੈਗੇ ਨੇ, ਜੇਕਰ ਤੁਸੀਂ ਲੈਣਾ ਚਾਹੋ ਤਾਂ ਉਹ ਸਪਲੀਮੈਂਟ ਵੀ zinc ਦੇ ਤੁਸੀਂ ਲੈ ਕੇ ਆਪਣੀ zinc ਦੀ ਕਮੀ ਪੂਰੀ ਕਰ ਸਕਦੇ ਹੋ। ਇਸ ਤੋਂ ਇਲਾਵਾ zinc ਦੀ ਜਿਹੜੀ ਕਮੀ ਦੇ ਕਰਕੇ, ਕਮੀ ਦੇ ਪਿੱਛੇ ਜਿਹੜੇ ਨੇ ਕੁਝ ਹੋਰ ਕਾਰਨ ਵੀ ਹੋ ਸਕਦੇ ਨੇ। ਕੁਝ ਲੋਕਾਂ ਨੂੰ ਦਸਤ ਵੀ ਲੱਗ ਜਾਂਦੇ ਨੇ, ਜਿਹਦੇ ਕਰਕੇ ਜਿਹੜੇ ਨੇ ਉਹ zinc ਬਾਡੀ ਦੇ ਵਿੱਚੋਂ ਬਾਹਰ ਨਿਕਲਦਾ। ਅਲਸਰੇਟਿਵ ਕੋਲਾਈਟਸ ਜਿਹੜਾ ਇੱਕ ਰੋਗ ਹੈਗਾ, ਜਿਹਦੇ ਵਿੱਚ ਅੰਤੜੀਆਂ ਦੇ ਵਿੱਚ ਸੁਰਾਖ ਹੋ ਜਾਂਦੇ ਨੇ ਤੇ ਉਹਦੇ ਕਰਕੇ ਦਸਤ ਲੱਗ ਜਾਂਦੇ ਨੇ, ਖੂਨੀ ਦਸਤ ਹੋ ਜਾਣ ਚਾਹੇ ਉਹ ਦੂਸਰੇ ਦਸਤ ਹੋ ਜਾਣ, ਤਾਂ ਉਹ ਦਸਤ ਕਰਕੇ ਵੀ ਜਿਹੜਾ ਸਰੀਰ ਦੇ ਵਿੱਚੋਂ zinc ਬਾਹਰ ਨਿਕਲ ਜਾਂਦਾ। ਜ਼ਿਆਦਾਤਰ ਸ਼ਰਾਬ ਪੀਣ ਵਾਲੇ ਲੋਕੀ ਜਿਹੜੇ ਹੁੰਦੇ ਨੇ, ਉਹਨਾਂ ਦੇ ਵਿੱਚ zinc ਦੀ ਕਮੀ ਪਾਈ ਜਾਂਦੀ ਹੈ, ਉਹਨਾਂ ਨੂੰ ਦਸਤ ਵੀ ਲੱਗਦੇ ਹੈਗੇ ਨੇ ਤੇ ਇਹ ਕਮੀ ਜਿਹੜੀ ਹੈ zinc ਦਾ ਇੱਕ ਵੱਡਾ ਇਹਦੇ ਵਿੱਚੋਂ ਕਾਰਨ ਨਿਕਲ ਕੇ ਸਾਹਮਣੇ ਆਉਂਦਾ ਹੈਗਾ। ਤੇ ਹਾਲਾਂਕਿ zinc ਦੀ ਕਮੀ ਜਿਹੜੀ ਹੈ ਆਮ ਤੌਰ ਤੇ ਖਾਣੇ ਦੇ ਨਾਲ ਸੰਬੰਧਿਤ ਦੇਖੀ ਗਈ ਹੈ ਵੀ ਜੇ ਖਾਣਾ ਦੇ ਵਿੱਚ ਤੁਹਾਨੂੰ zinc ਦੇ ਨਹੀਂ ਮਿਲ ਰਿਹਾ ਤਾਂ ਉਹਦੇ ਕਰਕੇ ਹੈ, ਪਰ ਇਹਦੇ ਕਾਰਨ ਬਹੁਤ ਸਾਰੇ ਹੋਰ ਵੀ ਕਾਰਨ ਇਹਦੇ ਪਾਏ ਜਾਂਦੇ ਹੈਗੇ ਨੇ ਤੇ ਇਹਦੇ ਕਰਕੇ ਹੀ ਸਾਨੂੰ ਜਿਹੜੇ ਸਰੀਰ ਦੇ ਵਿੱਚ ਕਾਫੀ ਸਾਰੇ ਰੋਗ ਪੈਦਾ ਹੋ ਜਾਂਦੇ ਨੇ, ਜਿਹਦੇ ਕਰਕੇ ਅਲਸਰੇਟਿਵ ਕੋਲਾਈਟਿਸ ਦਾ ਮੈਂ ਤੁਹਾਨੂੰ ਨਾਮ ਲਿਆ ਹੈਗਾ, ਜਿਹਨੂੰ ਆਪਾਂ ਪੇਟ ਦੇ ਅੰਦਰ ਦੇ ਅਲਸਰ ਵੀ ਕਹਿੰਦੇ ਹੈਗੇ ਆ, ਤੇ ਸ਼ਾਰਟ ਬਾਉਲ ਸਿੰਡਰੋਮ ਜਾਂ ਗੈਸਟਰੋ ਇੰਟੈਸਟਾਈਨਲ ਬਿਮਾਰੀ ਦੇ ਨਾਲ ਇਸ ਨੂੰ ਆਪਾਂ ਨਾਮ ਦਿੱਤਾ ਹੋਇਆ। zinc ਦੇ ਅੰਦਰ, ਬਾਡੀ ਦੇ ਅੰਦਰ zinc ਘਟ ਜਾਂਦਾ ਤੇ ਇਸ ਬਿਮਾਰੀ ਦੇ ਨਾਲ ਪੀੜਤ ਜਿਹੜੇ ਲੋਕ ਨੇ, ਉਹ ਫਿਰ ਉਹਨਾਂ ਦੀ ਜਿਨ੍ਹਾਂ ਦੀ ਸਰਜਰੀ ਹੁੰਦੀ ਹੈ ਤਾਂ ਉਹਨਾਂ ਦੀ zinc ਦੀ ਕਮੀ ਹੋਣ ਦਾ ਜਿਹੜਾ ਉਹਨਾਂ ਦੇ ਖਤਰਾ ਵੱਧ ਜਾਂਦਾ ਹੈਗਾ। ਕੁਝ ਬਿਮਾਰੀਆਂ ਨੇ ਜੀ ਜਿਨ੍ਹਾਂ 'ਚ zinc ਦੀ ਕਮੀ ਜਿਹੜੀ ਆ ਹੋਣੀ, ਮਤਲਬ ਉਹ ਪੱਕਾ ਹੋ ਹੀ ਜਾਂਦੀ ਹੈਗੀ ਹੈ, ਤੇ ਉਹਦੇ ਕਰਕੇ zinc ਜਿਹੜਾ ਉਹਦਾ ਨੁਕਸਾਨ ਵੱਧ ਹੋ ਜਾਂਦਾ ਸਰੀਰ ਦੇ ਵਿੱਚੋਂ, zinc ਵੱਧ ਨਿਕਲ ਜਾਂਦਾ ਹੈਗਾ। ਇਹਦੇ 'ਚ ਹੈਗਾ ਸੇਲੀਅਕ ਅਨੀਮਿਕ ਜਿਹੜਾ ਐਨੀਮੀਆ ਜਿਹੜਾ ਹੈ ਉਹ ਹੋ ਗਿਆ, ਕ੍ਰੋਨਿਕ ਕਿਡਨੀ ਜਿਹੜਾ ਡਿਜ਼ੀਜ਼ ਹੈਗੀ ਹੈ, CKD ਜਿਹਨੂੰ ਕਹਿੰਦੇ ਹੈਗੇ ਆ, ਲੀਵਰ, ਜੇਕਰ ਲੀਵਰ 'ਚ ਕੋਈ ਪ੍ਰੋਬਲਮ ਹੈਗੀ ਆ ਉਹਦੇ ਕਰਕੇ ਹੈਗਾ, ਕ੍ਰੋਨਿਕ ਡਾਇਰੀਆ ਹੋ ਗਿਆ, HIV ਕਿਸੇ ਨੂੰ ਹੋ ਗਿਆ ਹੈਗਾ, ਸ਼ੂਗਰ ਦੇ ਪੇਸ਼ੈਂਟਸ ਦੇ ਵਿੱਚ ਵੀ zinc ਦੀ ਕਮੀ ਪਾਈ ਜਾਂਦੀ ਹੈਗੀ ਹੈ। ਤੇ ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੂੰ ਪਿਸ਼ਾਬ ਵਧਾਉਣ ਦੀਆਂ ਜਿਹੜੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਵੀ zinc ਦੀ ਕਮੀ ਜਿਹੜੀ ਆ ਉਹ ਅਕਸਰ ਦੇਖਣ ਦੇ ਵਿੱਚ ਮਿਲਦੀ ਹੈਗੀ ਹੈ। ਤੇ ਇਹਦੇ ਲਈ ਆਪਾਂ ਨੂੰ ਫਾਈਬਰ ਦਾ ਜਿਹੜਾ ਸੇਵਨ ਜਿਹੜਾ ਹੈਗਾ ਜੇਕਰ ਆਪਾਂ ਵੱਧ ਕਰਦੇ ਹਾਂ ਤਾਂ ਉਹਦੇ ਨਾਲ ਜਿਹੜਾ zinc ਜਿਹੜਾ ਉਹ ਬਾਡੀ ਦੇ ਵਿੱਚ ਜਿਹੜਾ ਉਹ ਪੋਸ਼ਕ ਤੱਤਾਂ ਦੇ ਰੂਪ ਦੇ ਵਿੱਚ ਸਾਨੂੰ ਵੱਧ ਜਿਹੜਾ ਉਹ ਮਿਲ ਜਾਂਦਾ, ਕਿਉਂਕਿ ਫਾਈਬਰ ਬਾਡੀ ਦੇ ਅੰਦਰ zinc ਨੂੰ ਰੋਕਣ ਦੇ ਵਿੱਚ ਕਾਫੀ ਸਹਾਇਤਾ ਕਰਦਾ ਹੈਗਾ। ਬਜ਼ੁਰਗ ਅਵਸਥਾ ਦੇ ਵਿੱਚ ਵੀ ਜਿਹਨਾਂ 75 ਸਾਲ ਦੀ ਉਮਰ ਜਿਨ੍ਹਾਂ ਦੀ ਹੋ ਜਾਂਦੀ ਹੈ ਤੇ ਉਹਨਾਂ ਦੇ ਅੰਦਰ ਵੀ zinc ਜਿਹੜਾ ਉਹ ਘਟਣ ਲੱਗ ਜਾਂਦਾ, ਕਿਉਂਕਿ ਉਹਨਾਂ ਦਾ ਮੈਟਾਬੋਲਿਜ਼ਮ ਸਲੋ ਹੋ ਜਾਂਦਾ, ਖਾਣੇ ਨੂੰ ਹਜ਼ਮ ਕਰਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਸਲੋ ਹੋ ਜਾਂਦੀ ਹੈ, ਭੁੱਖ ਘੱਟ ਲੱਗਦੀ ਹੈ ਤੇ ਪੋਸ਼ਕ ਤੱਤਾਂ ਦੀ ਅੰਦਰ ਜਿਹੜੀ ਆ ਉਹ ਘਾਟ ਹੋ ਜਾਂਦੀ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਤਣਾਅ ਹੁੰਦਾ ਹੈ, ਡਿਪਰੈਸ਼ਨ ਹੁੰਦਾ ਹੈ, ਚਿੰਤਾ ਰੋਗ ਹੋ ਜਾਂਦਾ, ਤਾਂ ਉਹਨਾਂ ਨੂੰ ਵੀ ਉਹਨਾਂ ਦੇ ਅੰਦਰ ਵੀ ਜਿਹੜਾ zinc ਦਾ ਪੱਧਰ ਜਿਹੜਾ ਉਹ ਘੱਟ ਜਾਂਦਾ ਹੈਗਾ। ਇਸ ਤੋਂ ਇਲਾਵਾ ਜੇਕਰ ਹੁਣ ਆਪਾਂ zinc ਦੇ ਬਾਰੇ ਪਤਾ ਕਰਨਾ ਵੀ zinc ਕਿਵੇਂ ਸਾਡੇ ਅੰਦਰ ਘੱਟ ਗਿਆ, ਤਾਂ ਉਹਦੇ ਲਈ ਬਲੱਡ ਟੈਸਟ ਕਰਵਾਏ ਜਾਂਦੇ ਹੈਗੇ ਨੇ ਤੇ ਇਹਦੇ ਨਾਲ ਇਹ ਜਾਂਚ ਤੋਂ ਪਤਾ ਲੱਗਦਾ ਵੀ zinc ਜਿਹੜਾ ਸਾਡੇ ਅੰਦਰ ਮਾਤਰਾ ਜਿਹੜੀ ਹੈ ਉਹ ਕਿੰਨੀ ਹੈਗੀ ਹੈ। ਇਹ ਜ਼ਰੂਰੀ ਨਹੀਂ ਹੈਗਾ ਕਿ ਸੈੱਲ ਦੇ ਅੰਦਰ ਜਿਹੜਾ ਉਹ ਇਹਦੇ ਪੱਧਰ ਦਾ ਜਿਹੜਾ ਉਹ ਦਰਸਾਉਂਦਾ ਹੈਗਾ ਵੀ ਕਿੰਨਾ ਹੈਗਾ। zinc ਦੀ ਕਮੀ ਹੋਣ ਵਾਲੇ ਜਿਹੜੇ ਰੋਗਾਂ, ਰਕਤ, ਜਿਵੇਂ ਆਪਾਂ ਖੂਨ ਹੈਗਾ, ਖੂਨ ਦਾ ਮਤਲਬ ਜਿਹੜਾ ਇਹਦੇ ਨਾਲ ਜਿਹੜਾ ਪੱਧਰ ਹੈਗਾ ਉਹ ਉਹਦੇ 'ਚ ਗੜਬੜ ਹੋ ਜਾਂਦੀ ਹੈਗੀ।
ਤੇ ਇਹਦੇ ਕਰਕੇ ਜਿਹੜਾ ਸਾਨੂੰ zinc ਜਿਹੜਾ ਉਹਦੇ ਵਿੱਚ ਘੱਟ ਦਿਖਦਾ ਤੇ ਉਹਦੇ ਕਰਕੇ ਖੂਨ ਦੀ ਜਿਹੜੀ ਬਾਡੀ ਦੇ ਅੰਦਰ ਜਿਹੜੀ ਕਮੀ ਉਹ ਦਿਖਦੀ ਹੈ ਤੇ ਖੂਨ ਦੇ ਟੈਸਟ ਦੇ ਵਿੱਚੋਂ ਵੀ ਸਾਨੂੰ ਇਹ zinc ਦਾ ਪਤਾ ਲੱਗ ਜਾਂਦਾ ਹੈਗਾ। ਇਸ ਤੋਂ ਇਲਾਵਾ ਪਿਸ਼ਾਬ ਟੈਸਟ ਹੈਗਾ ਜੀ, ਤੇ ਪਿਸ਼ਾਬ ਟੈਸਟ ਦੇ ਨਾਲ ਆਪਾਂ ਜੇਕਰ 24 ਘੰਟੇ ਆਪਾਂ ਪਿਸ਼ਾਬ ਦੇ ਨਮੂਨੇ ਨੂੰ ਜਿਹੜਾ ਆਪਾਂ ਰੱਖਦੇ ਹੈਗੇ ਆ, ਤਾਂ ਇਹਦੇ 'ਚ zinc ਦੀ ਕਮੀ ਦਾ ਜਿਹੜਾ ਉਹ ਪਤਾ ਲਗਾਉਣ ਦੇ ਵਿੱਚ ਸਾਨੂੰ ਜਿਹੜੀ ਮਦਦ ਮਿਲਦੀ ਹੈਗੀ ਹੈ। ਉਹ 24 ਘੰਟੇ ਆਪਾਂ ਰੱਖਦੇ ਹਾਂ ਟੈਸਟ ਦੇ ਦੌਰਾਨ ਤੇ ਉਹਦੇ 'ਚ ਪਤਾ ਲੱਗ ਜਾਂਦਾ ਵੀ zinc ਦੀ ਜਿਹੜੀ ਉਹ ਬਾਡੀ ਦੇ ਅੰਦਰ zinc ਕਿੰਨੀ ਘੱਟ ਗਿਆ ਹੈਗਾ। ਇਸ ਤੋਂ ਇਲਾਵਾ ਜੀ ਜੇਕਰ zinc ਦੀ ਕਮੀ ਆਪਾਂ ਨੂੰ ਐਮਰਜੈਂਸੀ ਹਾਲਾਤ ਤਾਂ ਨਹੀਂ ਹੈਗੇ, ਪਰ ਇਹਦੇ ਬਾਵਜੂਦ ਵੀ ਜਿਹੜੀ ਹੈ ਆਪਾਂ ਨੂੰ ਜੇਕਰ ਉਲਟੀ ਆਉਂਦੀ ਹੈ, ਲਗਾਤਾਰ ਸਿਰ ਦਰਦ ਰਹਿੰਦਾ, ਬੇਹੋਸ਼ੀ ਵਰਗੇ ਹਾਲਾਤ ਪੈਦਾ ਹੋ ਜਾਂਦੇ ਨੇ, ਕਈ ਦਿਨਾਂ ਤੱਕ ਦਸਤ ਲੱਗੇ ਰਹਿੰਦੇ ਨੇ, ਤਾਂ ਫਿਰ ਸਾਨੂੰ ਜਿਹੜੇ ਐਮਰਜੈਂਸੀ ਵਰਗੇ ਹਾਲਾਤ ਪੈਦਾ ਹੋ ਜਾਂਦੇ ਨੇ, ਕਿਉਂਕਿ ਇਹ zinc ਦੀ ਕਮੀ ਜਿਹੜੀ ਹੈ ਇਹ ਦਰਸਾਉਂਦੀ ਹੈਗੀ ਵੀ ਇਹਦੇ ਨਾਲ ਸਾਡਾ ਬਾਡੀ ਦੇ ਅੰਦਰ zinc ਘੱਟ ਗਿਆ ਹੈਗਾ। ਤੇ ਇਹਦੇ ਨਾਲ ਜਿਹੜਾ ਸਾਡੀ ਜਿਹੜੀ ਇਮਿਊਨ ਸਿਸਟਮ ਘੱਟ ਜਾਂਦਾ। ਤੇ ਇਮਿਊਨ ਸਿਸਟਮ ਕਿਉਂ ਘੱਟਦਾ, ਇਹਦੇ ਲਈ ਆਪਾਂ ਥੋੜ੍ਹਾ ਡਿਸਕਸ ਕਰ ਲਈਏ, ਕਿਉਂਕਿ ਇਮਿਊਨ ਸਿਸਟਮ ਇੱਕ ਮਹੱਤਵਪੂਰਨ ਜਿਹੜਾ ਉਹ ਬਾਡੀ ਦਾ ਜਿਹੜਾ ਉਹ ਮਕੈਨਿਜ਼ਮ ਹੈਗਾ, ਤੇ zinc ਦੀ ਕਮੀ ਨਾਲ ਰੋਗਾਂ ਨਾਲ ਲੜਨ ਦੀ ਜਿਹੜੀ ਸ਼ਕਤੀ ਹੈ ਉਹ ਘੱਟ ਜਾਂਦੀ ਹੈ, ਜਿਹਦੇ ਨਾਲ ਇਨਫੈਕਸ਼ਨਸ ਨਾਲ ਲੜਨ ਜਿਹੜੇ ਬਾਡੀ ਅਸਮਰਥ ਹੋ ਜਾਂਦੀ ਹੈ ਤੇ ਇਮਿਊਨ ਸਿਸਟਮ ਕਮਜ਼ੋਰ ਹੋਣ ਦਾ ਇਹਦੇ ਪਿੱਛੇ ਇੱਕ ਵੱਡਾ ਕਾਰਨ ਮੰਨਿਆ ਜਾਂਦਾ। ਇਹਦੇ ਪਿੱਛੇ ਦਾ ਕਾਰਨ ਹੈ ਕਿ ਕਿਉਂਕਿ ਬਾਡੀ ਦੇ ਅੰਦਰ ਜਿਹੜੇ ਵਾਈਟ ਬਲੱਡ ਸੈੱਲ ਨੇ ਉਹਦੇ ਜਿਹੜਾ ਪੈਦਾਵਾਰ ਹੈ ਉਹ ਉਹਦੇ ਉੱਤੇ ਨਿਰਭਰ ਕਰਦਾ ਹੁੰਦਾ ਕਿ zinc ਦੀ ਜਿਹੜੀ ਕਮੀ ਹੈ ਉਹ ਕਿੰਨਾ ਵੱਧ ਰਹਿਣਾ ਤੇ ਕਿੰਨਾ ਜਿਹੜਾ ਉਹ ਘੱਟ ਰਹਿਣਾ ਹੈ। ਤੇ ਜੇ ਵਾਈਟ ਬਲੱਡ ਸੈੱਲ ਜਿਹੜਾ ਬਾਡੀ ਦੇ ਅੰਦਰ ਘੱਟ ਜਾਵੇ ਤਾਂ ਸਮਝ ਲਓ ਵੀ zinc ਜਿਹੜਾ ਉਹ ਘਟਿਆ, ਉਹਦੇ ਕਰਕੇ ਵਾਈਟ ਬਲੱਡ ਸੈੱਲ ਜਿਹੜੇ ਨੇ ਉਹ ਘਟਦੇ ਨੇ। ਵਾਈਟ ਬਲੱਡ ਸੈੱਲ ਉਹ ਨੇ ਜਿਹੜੇ ਕਿ ਬਾਡੀ ਦੇ ਅੰਦਰ ਜੇਕਰ ਕਿਤੇ ਕੋਈ ਇਨਫੈਕਸ਼ਨ ਆ ਗਈ, ਕੋਈ ਪ੍ਰੋਬਲਮ ਆ ਗਈ, ਤੇ ਉੱਥੇ ਜਾ ਕੇ ਉਹ ਉਸ ਚੀਜ਼ ਨੂੰ ਰਿਪੇਅਰ ਕਰਦੇ ਨੇ ਜਾਂ ਫਿਰ ਉਹ ਬਿਮਾਰੀ ਨਾਲ, ਵਾਇਰਸ ਨਾਲ, ਬੈਕਟੀਰੀਆ ਨਾਲ, ਪੈਥੋਜਨ ਨਾਲ ਉਹ ਲੜਦੇ ਹੈਗੇ ਨੇ। ਐਂਟੀਬਾਡੀਜ਼ ਜਿਹੜੀ ਹੈਗੇ ਨੇ ਜੀ, ਉਹਦੇ ਬਾਡੀ ਦੇ ਅੰਦਰ ਜਿਹੜੀ ਆ ਉਹ ਘੱਟ ਜਾਂਦੀ ਹੈ, ਬਣਨੀ ਜਿਹੜੀ ਉਹ ਘੱਟ ਜਾਂਦੀ ਹੈ। zinc ਜਿਹੜਾ ਇਹਦੇ ਪੈਦਾਵਾਰ ਦੇ ਵਿੱਚ ਮਦਦ ਕਰਦਾ, ਐਂਟੀਬਾਡੀਜ਼ ਦੇ ਪੈਦਾਵਾਰ 'ਚ ਮਦਦ ਕਰਦਾ, ਜਿਹੜੇ ਕਿ ਇਨਫੈਕਸ਼ਨ ਨਾਲ ਲੜਨ ਦੇ ਵਿੱਚ ਮਹੱਤਵਪੂਰਨ ਹੁੰਦੇ ਨੇ। zinc ਦੀ ਕਮੀ ਨਾਲ ਐਂਟੀਬਾਡੀ ਦਾ ਜਿਹੜਾ ਉਹ ਉਤਪਾਦਨ ਹੈ, ਪੈਦਾਵਾਰ ਹੈ, ਉਹ ਵੀ ਘਟਦੀ ਹੈਗੀ ਹੈ। ਸੋਜ ਹੈ ਜੀ, ਬਾਡੀ ਦੇ ਅੰਦਰ ਸੋਜ ਆਉਣ ਲੱਗ ਜਾਂਦੀ ਹੈ, ਤੇ ਇਹ ਕਿਉਂਕਿ zinc ਜਿਹੜਾ ਉਹ ਸੋਜ ਨੂੰ ਕੰਟਰੋਲ ਕਰਦਾ, ਤੇ zinc ਜੇਕਰ ਘੱਟ ਜੇ ਤਾਂ ਫਿਰ ਬਾਡੀ ਦੇ ਅੰਦਰ ਜਿਹੜੀ ਆ ਸੋਜ ਵੀ ਵਧਣ ਲੱਗ ਜਾਂਦੀ ਹੈ। ਤੇ ਇਹ ਤਾਂ ਪਤਾ ਲੱਗਦਾ ਜਦੋਂ ਸੀ ਰਿਐਕਟਿਵ ਪ੍ਰੋਟੀਨ CRP ਜਦੋਂ ਟੈਸਟ ਕਰਵਾਉਂਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਜਿਹੜਾ ਪਤਾ ਲੱਗਦਾ ਵੀ ਸਾਡੇ CRP ਵੱਧ ਗਿਆ, ਯਾਨੀ ਸੋਜ ਬਾਡੀ ਦੇ ਅੰਦਰ ਵੱਧ ਗਈ ਹੈਗੀ।
ਟੀ ਸੈੱਲ ਤੇ ਬੀ ਸੈੱਲ ਵੀ ਜਿਹੜੇ ਨੇ ਬਾਡੀ ਦੇ ਅੰਦਰ ਘਟ ਜਾਂਦੇ ਨੇ ਜੀ, ਤੇ ਕਿਉਂਕਿ zinc ਘਟਿਆ ਤੇ ਉਹਦੇ ਕਰਕੇ ਜਿਹੜੇ ਨੇ ਟੀ ਸੈੱਲ ਤੇ ਬੀ ਸੈੱਲ ਵੀ ਜਿਹੜੇ ਬਾਡੀ ਦੇ ਅੰਦਰ ਘਟ ਗਏ। ਇਸ ਤੋਂ ਇਲਾਵਾ zinc ਜਿਹੜਾ ਹੈਗਾ ਪੋਸ਼ਕ ਤੱਤਾਂ ਦੇ ਵਿੱਚੋਂ ਸਾਨੂੰ ਮਿਲਦਾ, ਪਰ ਬਹੁਤ ਸਾਰੇ ਕਾਰਨ ਨੇ ਜੀ ਜਿਹੜੇ zinc ਜਦੋਂ ਨਹੀਂ ਮਿਲਦਾ ਤਾਂ ਸਾਡੇ ਹੋਰ ਬਹੁਤ ਸਾਰੇ ਰੋਗ ਜਿਹੜੇ ਨੇ ਉਹਦੇ 'ਚ ਪੈਦਾ ਹੋ ਜਾਂਦੇ ਨੇ। ਹਾਰਮੋਨਲ ਇੰਬੈਲੈਂਸਿੰਗ ਹੋਣ ਲੱਗ ਜਾਂਦੀ ਹੈ ਸਰੀਰ ਦੇ ਵਿੱਚ, ਜਿਹੜਾ ਕਿ ਹਾਰਮੋਨਸ ਹੈ ਉਹ ਬੜੇ ਮਹੱਤਵਪੂਰਨ ਜਿਹੜੇ ਨੇ ਉਹ ਰੋਲ ਅਦਾ ਕਰਦੇ ਨੇ, ਤੇ ਹਾਰਮੋਨ ਜਦੋਂ ਇੰਬੈਲੈਂਸਿੰਗ ਹੁੰਦੀ ਹੈ ਤਾਂ ਸਰੀਰ ਦਾ ਜਿਹੜਾ ਵਿਕਾਸ ਰੁਕ ਜਾਂਦਾ ਹੈ। ਬਹੁਤ ਸਾਰੇ ਰੋਗ ਜਿਹੜੇ ਨੇ ਮਾਨਸਿਕ ਰੋਗ ਪੈਦਾ ਹੋ ਜਾਂਦੇ ਨੇ, ਸੈਕਸ਼ੂਅਲ ਰੋਗ ਪੈਦਾ ਹੋ ਜਾਂਦੇ ਨੇ, ਕਿਉਂਕਿ zinc ਸੈਕਸ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦਾ। ਮੈਂ ਅੱਗੇ ਤੁਹਾਨੂੰ ਇਸ ਚੀਜ਼ ਬਾਰੇ ਜਾਣਕਾਰੀ ਦਿੰਦਾ ਹੈਗਾ। ਸੈੱਲਾਂ ਦੀ ਡਿਸਟ੍ਰੀਬਿਊਸ਼ਨ ਦੇ ਵਿੱਚ ਵੀ ਜਿਹੜਾ zinc ਬੜਾ ਵੱਡਾ ਰੋਲ ਅਦਾ ਕਰਦਾ ਹੈਗਾ ਜੀ। zinc ਦੀ ਕਮੀ ਜੇਕਰ ਹੋ ਜੇ ਤਾਂ ਫਿਰ ਸੈੱਲਾਂ ਦੀ ਡਿਸਟ੍ਰੀਬਿਊਸ਼ਨ ਜਿਹੜੀ ਹੈ ਉਹ ਸਲੋ ਹੋ ਜਾਂਦੀ ਹੈ, ਤੇ ਜਿਹਦੇ ਨਾਲ ਸਰੀਰ ਦਾ ਵਿਕਾਸ ਜਿਹੜਾ ਉਹ ਰੁਕ ਜਾਂਦਾ ਹੈਗਾ। ਪ੍ਰੋਟੀਨ ਜਿਹੜਾ ਹੈ ਉਹਦੇ 'ਚ ਅਬਜ਼ੌਰਪਸ਼ਨ ਦੇ ਵਿੱਚ zinc ਬੜੀ ਵੱਡੀ ਰੋਲ ਅਦਾ ਕਰਦਾ, ਤੇ ਇਹ ਜੇਕਰ ਆਪਾਂ zinc ਬਾਡੀ ਦੇ ਅੰਦਰ ਘੱਟ ਜੇ ਤਾਂ ਫਿਰ ਜਿਹੜਾ ਪ੍ਰੋਟੀਨ ਜਿਹੜਾ ਉਹ ਉਹਦਾ ਅਬਜ਼ੌਰਪਸ਼ਨ ਵੀ ਘੱਟ ਜਾਂਦੀ ਹੈ, ਜਿਹਦੇ ਨਾਲ ਮਾਸਪੇਸ਼ੀਆਂ ਤੇ ਹੱਡੀਆਂ ਦਾ ਜਿਹੜਾ ਵਿਕਾਸ ਹੈ ਉਹ ਰੁਕ ਜਾਂਦਾ ਹੈਗਾ। ਤੇ ਹੱਡੀਆਂ ਦੇ ਵਿਕਾਸ ਦੀ ਜਿਵੇਂ ਗੱਲ ਕੀਤੀ ਹੈ, ਜਿਵੇਂ ਕਿ ਜੇਕਰ ਉਹਦੇ ਵਿੱਚ ਬੜਾ ਮਹੱਤਵਪੂਰਨ ਰੋਲ ਅਦਾ ਕਰਦਾ ਹੈਗਾ, ਤਾਂ ਤੇ ਜੇਕਰ zinc ਘੱਟ ਜੇ ਬਾਡੀ ਦੇ ਵਿੱਚ ਤਾਂ ਬੱਚਿਆਂ ਦੇ ਵਿੱਚ ਬੌਣਾਪਨ ਰਹਿ ਸਕਦਾ। ਬੱਚੇ ਜਿਹੜੇ ਨੇ ਬੌਣੇ, ਜਿਨ੍ਹਾਂ ਦਾ ਕੱਦ ਨਹੀਂ ਵੱਧਦਾ ਹੈਗਾ, ਤਾਂ ਉਹ ਉਹਨਾਂ ਦੇ ਪਿੱਛੇ ਜਿਹੜੀ ਹੈ zinc ਦੀ ਕਮੀ ਨੂੰ ਇੱਕ ਬੜਾ ਵੱਡਾ ਕਾਰਨ ਮੰਨਿਆ ਜਾਂਦਾ। ਬਾਡੀ ਦੇ ਅੰਦਰ ਸੈਕਸ ਦੀ ਜਿਹੜੀ ਕਮੀ ਹੁੰਦੀ ਹੈ ਉਹਦੇ ਲਈ zinc ਜਿਹੜਾ ਹੈਗਾ ਉਹ ਇੱਕ ਬੜਾ ਵੱਡਾ ਰੋਲ ਅਦਾ ਕਰਦਾ ਹੈਗਾ। ਇਹਦੇ ਨਾਲ ਸਰੀਰ ਦੇ ਅੰਦਰ ਸਕਿਨ ਦੇ ਬੜੇ ਵੱਡੇ ਵੱਡੇ ਰੋਗ ਜਿਹੜੇ ਨੇ ਉਹ ਪੈਦਾ ਹੋ ਜਾਂਦੇ ਨੇ, ਜਿਵੇਂ ਐਗਜ਼ੀਮਾ ਹੈਗਾ, ਸੋਰਾਇਸਿਸ ਹੈਗਾ, ਜਿਵੇਂ ਪਿੰਪਲਸ ਹੋਣ ਲੱਗ ਜਾਂਦੇ, ਜਿਹਨੂੰ ਐਕਨੇ ਕਿਹਾ ਜਾਂਦਾ। ਸਕਿਨ ਜਿਹੜੀ ਹੈ ਉਹ ਸੁੱਕਣ ਲੱਗ ਜਾਂਦੀ ਹੈਗੀ ਹੈ, ਡਰਾਈ ਸਕਿਨ ਜਿਹਨੂੰ ਕਹਿੰਦੇ ਆ। ਜਿਹੜੇ ਸਕਿਨ ਦੇ ਜੇਕਰ ਕੋਈ ਜ਼ਖਮ ਹੋ ਜਾਏ ਤਾਂ ਉਹ ਭਰਦਾ ਨਹੀਂ ਜਲਦੀ ਜਲਦੀ, ਸਕਿਨ ਕਾਲੀ ਪੈਣ ਲੱਗ ਜਾਂਦੀ ਹੈ, ਸਕਿਨ ਦੇ ਉੱਤੇ ਸੋਜ ਆਉਣ ਲੱਗ ਜਾਂਦੀ ਹੈ, ਤੇ ਇਹ ਬੜੇ ਵੱਡੇ ਇਹਦੇ ਵਿੱਚ ਸਮੱਸਿਆਵਾਂ ਪੈਦਾ ਹੋਣ ਲੱਗ ਜਾਂਦੀਆਂ ਨੇ। ਤੇ ਸੋਰਾਇਸਿਸ ਦੀ ਆਪਾਂ ਗੱਲ ਕਰੀਏ ਤੇ ਇਹਦੇ ਨਾਲ ਜਿਹੜੀਆਂ ਉਹ ਸੈੱਲਾਂ ਦਾ ਵਿਕਾਸ ਜਿਹੜਾ ਉਹ ਇਹਦੀ ਜਿਹੜੀ ਸਕਿਨ ਦੀ ਜਿਹੜੀ zinc ਦੀ ਕਮੀ ਦੇ ਨਾਲ ਜਿਹੜੀ ਹੈ ਉਹ ਸੈੱਲ ਦੇ ਜਿਹੜੇ ਵਿਕਾਸ ਬੜੀ ਤੇਜ਼ੀ ਨਾਲ ਹੋਣ ਲੱਗ ਜਾਂਦਾ, ਜਿਹਦੇ ਕਰਕੇ ਜਿਹੜਾ ਸੋਰਾਇਸਿਸ ਹੋਣ ਦਾ ਜਿਹੜਾ ਉਹ ਖਤਰਾ ਪੈਦਾ ਹੋ ਜਾਂਦਾ। ਐਗਜ਼ੀਮਾ ਹੈਗੀ ਜੀ, ਬਾਡੀ ਦੇ ਅੰਦਰ ਜਦੋਂ zinc ਦੀ ਕਮੀ ਹੁੰਦੀ ਹੈ ਤਾਂ ਸਕਿਨ ਦੇ ਉੱਤੇ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ, ਖੁਜਲੀ ਖਾਰਿਸ਼ ਹੋਣ ਲੱਗ ਜਾਂਦੀ ਹੈ, ਤੇ ਇਹਦੇ ਨਾਲ ਜਿਹੜਾ ਉਹ ਇਹਨੂੰ ਆਪਾਂ ਅੱਗੇ ਚੱਲ ਕੇ ਐਗਜ਼ੀਮਾ ਜਿਹੜਾ ਉਹ ਬਣ ਜਾਂਦਾ ਹੈਗਾ। zinc ਦੀ ਕਮੀ ਨਾਲ ਜਿਵੇਂ ਕਿ ਦੱਸਿਆ ਸੋਜ ਆਉਣ ਲੱਗ ਜਾਂਦੀ ਹੈ, ਬੈਕਟੀਰੀਆ ਦਾ ਵਿਕਾਸ ਉਹਦੇ, ਜਿਹਦੇ ਕਰਕੇ ਬੈਕਟੀਰੀਆ ਦਾ ਵਿਕਾਸ ਹੁੰਦਾ ਤੇ ਫਿਰ ਉਹ ਅੱਗੇ ਚੱਲ ਕੇ ਜਿਹੜਾ ਉਹ ਫੋੜੇ ਫਿੰਸੀਆਂ ਦੇ ਰੂਪ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ। ਡਰਾਈ ਸਕਿਨ ਹੋਣ ਲੱਗ ਜਾਂਦੀ ਹੈ ਜੀ, ਨਮੀ ਜਿਹੜੀ ਆ ਉਹ ਬਰਕਰਾਰ ਨਹੀਂ ਰਹਿ ਪਾਉਂਦੀ ਤੇ ਇਹਦੇ ਕਰਕੇ ਜਿਹੜੀ ਹੈ ਬਾਡੀ ਦੇ ਉੱਤੇ ਖਾਰਿਸ਼ ਹੋਣ ਲੱਗ ਜਾਂਦੀ ਹੈ, ਡਰਾਈ ਸਕਿਨ ਹੋਣ ਲੱਗ ਜਾਂਦੀ ਹੈਗੀ। ਸੱਟ ਜੇ ਲੱਗ ਜੇ ਤਾਂ ਜ਼ਖਮ ਭਰਦੇ ਨਹੀਂ ਹੈਗੇ, ਸਕਿਨ ਜਿਹੜੀ ਆ ਉਹ ਕਾਲੀ ਪੈਣ ਲੱਗ ਜਾਂਦੀ ਹੈ। ਮੈਲਾਨਿਨ ਜਿਹੜਾ ਉਹਦਾ ਉਹ ਜਿਹੜੀ ਉਹ zinc ਜੇਕਰ ਘੱਟ ਜੇ ਤਾਂ ਮੈਲਾਨਿਨ ਦਾ ਜਿਹੜਾ ਉਹ ਪ੍ਰੋਡਕਸ਼ਨ ਜਿਹੜੀ ਆ, ਉਤਪਾਦਨ ਜਿਹੜਾ ਉਹ ਵੱਧ ਜਾਂਦਾ ਹੈਗਾ, ਜਿਹਦੇ ਨਾਲ ਜਿਹੜਾ ਰੰਗ ਜਿਹੜਾ ਉਹ ਕਾਲਾ ਪੈਣ ਲੱਗ। ਯਾਨੀ ਹੁਣ ਜਿਨ੍ਹਾਂ ਲੋਕਾਂ ਦੇ ਆਮ ਤੌਰ 'ਤੇ ਤਾਂ ਰੰਗ ਜਿਹੜੇ ਨੇ ਉਹ ਸਾਫ਼ ਹੁੰਦੇ ਨੇ, ਬਟ ਜਦੋਂ ਬਹੁਤੇ ਲੋਕਾਂ ਨੂੰ ਆਪਾਂ ਦੇਖਾਂਗੇ ਤੇ ਉਹਨਾਂ ਦੇ ਦੇਖਦੇ ਹੀ ਦੇਖਦੇ ਜਿਹੜਾ ਉਹਨਾਂ ਦਾ ਰੰਗ ਕਾਲਾ ਪੈ ਜਾਂਦਾ, ਤਾਂ ਆਪਾਂ ਨੂੰ ਸਮਝ ਜਾਣਾ ਚਾਹੀਦਾ ਵੀ ਇਸ ਬੰਦੇ ਦੇ ਅੰਦਰ ਜਿਹੜਾ ਉਹ zinc ਦੀ ਕਮੀ ਹੋ ਚੁੱਕੀ ਹੈ। ਇਹਦੇ ਕਰਕੇ ਅੰਦਰ ਮੈਲਾਨਿਨ ਦਾ ਜਿਹੜਾ ਉਹ ਪ੍ਰੋਡਕਸ਼ਨ ਆ ਉਹ ਵੱਧ ਗਈ ਤੇ ਉਹਦੇ ਕਰਕੇ ਇਹਨਾਂ ਦਾ ਰੰਗ ਜਿਹੜਾ ਉਹ ਕਾਲਾ ਪੈ ਗਿਆ। ਸਕਿਨ ਦੇ ਉੱਤੇ ਸੋਜ ਆ ਜਾਂਦੀ ਹੈ ਜੀ, ਲਾਲ ਹੋ ਜਾਂਦੀ ਹੈ ਸਕਿਨ ਤੇ ਇਹਦੇ ਨਾਲ ਜਿਹੜਾ ਉਹ ਅੱਗੇ ਚੱਲ ਕੇ ਇਹ ਵੀ ਜਿਹੜਾ ਬਾਡੀ ਦੇ ਅੰਦਰ ਸਕਿਨ ਦੇ ਜਿਹੜੀ ਰੰਗ ਆ ਉਹ ਕਾਲਾ ਹੋਣ ਲੱਗ ਜਾਂਦਾ ਹੈਗਾ। ਤੇ ਸੈੱਲਾਂ ਦੇ ਵਿਕਾਸ ਦੇ ਵਿੱਚ ਬੜੀ ਵੱਡੀ ਮਦਦ ਕਰਦਾ ਜੀ। ਬਾਡੀ ਦੇ ਅੰਦਰ ਨਮੀ ਤੇ ਲਚਕੀਲਾਪਨ, ਜਿਵੇਂ ਮਤਲਬ ਇਲਾਸਟੀਸਿਟੀ ਜਿਹਨੂੰ ਕਹਿੰਦੇ ਹੈਗੇ ਜੀ, ਉਹ ਜਿਹੜੀ ਇਹ ਬਰਕਰਾਰ ਰੱਖਣ ਦੇ ਵਿੱਚ zinc ਕਾਫੀ ਵੱਡਾ ਰੋਲ ਅਦਾ ਕਰਦਾ ਹੈਗਾ। zinc ਦੀ ਕਮੀ ਜਿਹੜੀ ਆ ਉਹ ਸਵਾਦ ਤੇ ਗੰਧ ਜਿਹੜੇ ਤੇ ਯੌਨ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ, ਜਿਹਨੂੰ ਸੈਕਸੁਅਲ ਡਿਜ਼ੀਜ਼ ਹੈਗੀ ਆ, ਉਹਦੇ ਕਰਕੇ ਵੀ ਪੈਦਾ ਹੁੰਦੀ, ਕਿਉਂਕਿ zinc ਦੀ ਕਮੀ ਨਾਲ ਸਵਾਦ ਤੇ ਗੰਧ, ਜਿਵੇਂ ਹੁਣ ਪਿੱਛੇ ਜੇ ਮਹਾਂਮਾਰੀ ਆਈ ਸੀ ਤਾਂ ਉਹਦੇ ਵਿੱਚ ਆਪਾਂ ਨੂੰ ਸਵਾਦ ਵੀ ਆਪਣਾ ਚਲਾ ਗਿਆ ਸੀ ਤੇ ਸਮੈਲ ਵੀ ਜਿਹੜੀ ਸੀ ਉਹ ਚਲੀ ਗਈ ਸੀ। ਨਾ ਸਮੈਲ ਆਉਂਦੀ ਸੀ ਤੇ ਨਾ ਬਾਡੀ ਦੇ ਅੰਦਰ ਜਿਹੜਾ ਸਾਨੂੰ ਆਪਾਂ ਸਵਾਦ ਦਾ ਪਤਾ ਲੱਗਦਾ ਸੀ, ਜੀਭ ਤੋਂ ਸਵਾਦ ਦਾ ਪਤਾ ਲੱਗਦਾ। ਤਾਂ ਉਹ ਕੀ ਹੋ ਗਿਆ ਕਿ ਬਾਡੀ ਦੇ ਅੰਦਰ ਜਿਹੜੀ ਉਹ zinc ਜਿਹੜਾ ਉਹ ਘੱਟ ਜਾਂਦਾ ਜਾਂ ਖਤਮ ਹੋ ਜਾਂਦਾ ਬਾਡੀ ਦੇ ਅੰਦਰ, ਤੇ ਇਹਦੇ ਨਾਲ ਜਿਹੜਾ ਸਵਾਦ ਆ ਉਹ ਇੱਕਦਮ ਜਿਹੜਾ ਉਹ ਘੱਟ ਜਾਂਦਾ, ਕਿਉਂਕਿ zinc ਸਵਾਦ ਤੇ ਜਿਹੜੇ ਸਮੈਲ ਦੇ ਰਿਸੈਪਟਰਸ ਜਿਹੜੇ ਹੁੰਦੇ ਨੇ, ਉਹਨਾਂ ਦੇ ਕਾਰਜ ਦੇ ਵਿੱਚ ਬੜੀ ਮਹੱਤਵਪੂਰਨ ਜਿਹੜੀ ਉਹ ਰੋਲ ਅਦਾ ਕਰਦਾ ਹੈਗਾ। ਜਿਹੜੇ ਸਮੈਲ ਦੇ ਰਿਸੈਪਟਰਸ ਨੇ, ਜੇਕਰ ਆਪਾਂ zinc ਘੱਟ ਜਾਂਦਾ ਤਾਂ ਉਹ ਕਮਜ਼ੋਰ ਪੈ ਜਾਂਦੇ ਨੇ, ਜਿਹਦੇ ਕਰਕੇ ਸਾਨੂੰ ਸਮੈਲ ਆਉਣੀ ਜਿਹੜੀ ਆ ਉਹ ਬੰਦ ਹੋ ਜਾਂਦੀ ਹੈ। zinc ਸਵਾਦ ਦੀ ਜੇਕਰ ਗੱਲ ਕਰੀਏ ਤੇ ਸਵਾਦ ਦੇ ਰਸਾਇਣਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਅਬਜ਼ੌਰਪਸ਼ਨ ਦੇ ਵਿੱਚ ਮਦਦ ਕਰਦਾ, ਤੇ ਜੇਕਰ ਇਹ ਕਮੀ ਹੋ ਜੇ ਤਾਂ ਫਿਰ ਜਿਹੜੀ ਸਾਨੂੰ ਸਵਾਦ ਆਉਣਾ ਜਿਹੜਾ ਕਿਸੇ ਵੀ ਚੀਜ਼ ਦਾ ਜਿਹੜਾ ਸਵਾਦ ਆਉਣਾ ਬੰਦ ਹੋ ਜਾਂਦਾ। ਖਾਸ ਕਰਕੇ ਇਹ ਉਹਨਾਂ ਦਿਨਾਂ 'ਚ ਹੁੰਦਾ ਜਦੋਂ ਸਾਨੂੰ ਬੁਖਾਰ ਹੋ ਜਾਂਦਾ ਤੇ ਮਹਾਂਮਾਰੀ ਦੇ ਦੌਰਾਨ ਜਾਂ ਸਰੀਰ ਦੇ ਵਿੱਚ ਕੋਈ ਐਸਾ ਬੈਕਟੀਰੀਆ ਆ ਗਿਆ ਜਿਹਦੇ ਕਰਕੇ ਬਾਡੀ ਦੇ ਅੰਦਰ ਦੇ ਜਿਹੜੇ ਨੇ ਉਹ ਸਵਾਦ ਖਤਮ ਹੋ ਗਿਆ। ਖਾਸ ਕਰਕੇ ਜਦੋਂ ਆਪਾਂ ਟਾਈਫਾਇਡ ਹੋ ਗਿਆ, ਮਲੇਰੀਆ ਹੋ ਗਿਆ, ਸਾਨੂੰ ਡੇਂਗੂ ਹੋ ਗਿਆ, ਜਾਂ ਫਿਰ ਜਿਹੜੇ ਪਿੱਛੇ ਜੇ ਮਹਾਂਮਾਰੀ ਲੰਘ ਕੇ ਗਈ ਆ ਉਹਦੇ ਦੌਰਾਨ ਵੀ ਸਾਨੂੰ ਇਹਦੀ ਦੀ ਸਮੱਸਿਆ ਜਿਹੜੀ ਆ ਉਹ ਆਈ ਹੈਗੀ। ਤਾਂ ਸਾਨੂੰ ਸੈਕਸ ਸੰਬੰਧੀ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਜੀ, ਕਿਉਂਕਿ zinc ਹਾਰਮੋਨਲ ਇੰਬੈਲੈਂਸਿੰਗ ਦੇ ਵਿੱਚ ਕਾਫੀ ਵੱਡਾ ਰੋਲ ਅਦਾ ਕਰਦਾ ਤੇ ਹਾਰਮੋਨ ਦੇ ਵਿੱਚ ਦੇ ਉਤਪਾਦਨ, ਜਿਹੜੀ ਪੈਦਾਵਾਰ ਦੇ ਵਿੱਚ ਕਾਫੀ ਵੱਡੀ ਭੂਮਿਕਾ ਨਿਭਾਉਂਦਾ ਹੈਗਾ। ਤੇ ਇਹਨਾਂ ਹਾਰਮੋਨਾਂ ਵਿੱਚ ਇੱਕ ਟੈਸਟੋਸਟੀਰੋਨ ਹਾਰਮੋਨ ਹੁੰਦਾ, ਜਿਹਦੇ ਪੈਦਾਵਾਰ ਦੇ ਲਈ zinc ਬਹੁਤ ਵੱਡਾ ਰੋਲ ਅਦਾ ਕਰਦਾ। ਤੇ ਟੈਸਟੋਸਟੀਰੋਨ ਹਾਰਮੋਨ ਜਿਹੜਾ ਉਹ ਮੇਲ ਹਾਰਮੋਨ ਹੈ ਜੀ, ਤੇ ਮੇਲ ਹਾਰਮੋਨ ਜੇਕਰ zinc ਘੱਟ ਜੇ ਤੇ ਫਿਰ ਮਰਦਾਨਾ ਕਮਜ਼ੋਰੀ, ਪ੍ਰੀਮੈਚੁਰ ਇਜੈਕੂਲੇਸ਼ਨ, ਇਰੈਕਟਾਈਲ ਡਿਸਫੰਕਸ਼ਨ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ, ਸ਼ੁਕਰਾਣੂਆਂ ਦੀ ਕਮੀ, ਇਸ ਤਰ੍ਹਾਂ ਦੀਆਂ ਸਮੱਸਿਆ ਜਿਹੜੀਆਂ ਨੇ ਉਹ ਬਹੁਤ ਲੋਕਾਂ ਦੇ ਵਿੱਚ ਦੇਖੀਆਂ ਗਈਆਂ ਨੇ। ਤੇ ਜੇ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਸੈਕਸ ਸੰਬੰਧੀ ਸਮੱਸਿਆਵਾਂ ਨੇ, ਜੇਕਰ ਉਹ zinc ਦੀ ਕਮੀ ਪੂਰੀ ਕਰ ਲੈਣ ਤਾਂ ਫਿਰ ਉਹ ਉਹਨਾਂ ਦੇ ਅੰਦਰ ਦੇ ਜਿਹੜੇ ਨੇ ਉਹ ਸੈਕਸ ਸੰਬੰਧੀ ਸਮੱਸਿਆਵਾਂ ਨੂੰ ਜਿਹੜੀ ਹੀਲ ਕਰਨ ਦੇ ਵਿੱਚ, ਉਹਨਾਂ ਨੂੰ ਠੀਕ ਕਰਨ ਦੇ ਵਿੱਚ ਕਾਫੀ ਵੱਡਾ ਰੋਲ ਅਦਾ ਕਰਦਾ zinc, ਤੇ ਉਹਨਾਂ ਨੂੰ ਜਿਹੜੀ ਮਦਦ ਮਿਲਦੀ ਹੈ। ਨਪੁੰਸਕਤਾ, ਸ਼ੁਕਰਾਣੂ ਦੀ ਕਮੀ, ਸੈਕਸ ਦੇ ਵਿੱਚ ਉਤੇਜਨਾ ਦੀ ਕਮੀ, ਤੇ ਇਸ ਤੋਂ ਇਲਾਵਾ ਜਿਹੜਾ ਲੇਡੀਜ਼ ਦੇ ਅੰਦਰ ਜਿਹੜਾ ਉਹ ਪੀਰੀਅਡਸ ਦੇ ਦੌਰਾਨ ਜਿਹੜਾ ਉਹ ਪ੍ਰੋਬਲਮਸ ਆਉਂਦੀਆਂ ਨੇ, ਉਹ ਉਹਨਾਂ ਦੇ ਵਿੱਚ ਵੀ ਜਿਹੜਾ zinc ਬਹੁਤ ਵੱਡਾ ਰੋਲ ਅਦਾ ਕਰਦਾ ਹੈਗਾ। ਤੇ ਇਹ ਸਪਲੀਮੈਂਟਸ ਤੁਸੀਂ ਲੈ ਸਕਦੇ ਹੋ ਜੀ ਇਹਦੇ ਵਿੱਚ, ਤੇ ਇਹਦੇ ਨਾਲ ਤੁਹਾਡਾ ਜਿਹੜਾ ਇਹ ਸਮੱਸਿਆਵਾਂ ਠੀਕ ਹੋ ਸਕਦੀਆਂ। zinc ਦੀ ਕਮੀ ਜਿਹੜੀ ਆ ਉਹਦੇ ਨਾਲ ਥਕਾਨ ਤੇ ਕਮਜ਼ੋਰੀ ਤੇ ਮਾਸਿਕ ਧਰਮ ਜਿਹੜਾ ਹੈਗਾ, ਯਾਨੀ ਜਿਹਨੂੰ ਆਪਾਂ ਪੀਰੀਅਡਸ ਕਹਿੰਦੇ ਹੈਗੇ ਆ, ਉਹ ਅਨਈਵਨ ਹੋ ਜਾਂਦੇ ਨੇ, ਗੜਬੜ ਹੋ ਜਾਂਦੇ ਨੇ। ਤੇ ਉਹ ਉਹਦੇ ਪਿੱਛੇ ਦੇ ਕਾਰਨ ਜਿਹੜੇ ਹੁੰਦੇ ਨੇ, zinc ਜਿਹੜਾ ਉਸ ਨੂੰ ਮੰਨਿਆ ਜਾਂਦਾ ਬੜਾ ਵੱਡਾ ਉਹਦਾ ਰੋਲ ਅਦਾ ਕਰਦਾ, ਤੇ ਉਹਦੇ ਕਰਕੇ ਜਿਹੜਾ ਬਾਡੀ ਦੇ ਅੰਦਰ ਜਿਹੜੀ ਆ ਥਕਾਨ ਹੈਗੀ ਆ, ਕਮਜ਼ੋਰੀ ਹੈਗੀ ਆ, ਇਮਿਊਨ ਸਿਸਟਮ ਜਿਹੜਾ ਉਹਦੇ ਡਾਊਨ ਆ ਜਾਂਦਾ। ਇਹ ਕਾਫੀ ਸਾਨੂੰ ਇਹਦੇ ਨਾਲ ਅੱਗੇ ਚੱਲ ਕੇ ਸਮੱਸਿਆਵਾਂ ਪੈਦਾ ਹੁੰਦੀਆਂ, ਕਿਉਂਕਿ ਇਮਿਊਨ ਸਿਸਟਮ ਡਾਊਨ ਆਇਆ, ਕੋਈ ਵੀ ਇਨਫੈਕਸ਼ਨ ਜਿਹੜੀ ਹੈ ਸਾਨੂੰ ਬਾਡੀ ਦੇ ਅੰਦਰ ਫੜ ਲੈਂਦੀ ਹੈ, ਤੇ ਫਿਰ ਅੱਗੇ ਚੱਲ ਕੇ ਉਹਦੇ ਨਾਲ ਬੜੀ ਵੱਡੀ ਜਿਹੜੇ ਨੇ ਰੋਗ ਪੈਦਾ ਹੁੰਦੇ ਨੇ, ਬੜੀ ਵੱਡੀ ਵੱਡੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਮਾਸਿਕ ਧਰਮ ਦੇ ਵਿੱਚ, ਪੀਰੀਅਡਸ ਦੇ ਵਿੱਚ ਗੜਬੜ ਪੈਦਾ ਹੁੰਦੀ ਹੈ, ਜਿਵੇਂ ਪੀਰੀਅਡ ਦੇਰੀ ਨਾਲ ਆਉਣਾ, ਪੀਰੀਅਡ ਦੇ ਦੌਰਾਨ ਦਰਦ ਹੋਣਾ, ਜਿਹੜੇ ਬਲੀਡਿੰਗ ਬਹੁਤ ਜ਼ਿਆਦਾ ਹੋਣੀ, ਕਦੇ ਪੀਰੀਅਡ ਜ਼ਿਆਦਾ ਆ ਜਾਣੇ, ਕਦੇ ਘੱਟ ਆ ਜਾਣੇ, ਕਦੇ 2-2 ਮਹੀਨੇ ਆਉਣੇ ਹੀ ਨਹੀਂ, 3-3 ਮਹੀਨੇ ਆਉਣਾ ਹੀ ਨਹੀਂ, ਤੇ ਕਦੇ 15-15 20-20 ਦਿਨ ਬੰਦ ਹੀ ਨਹੀਂ ਹੋਣੇ। ਤੇ ਇਹ zinc ਦੀ ਜਿਹੜੀ ਆ ਉਹ ਕਮੀ ਇਹਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦੀ ਹੈ। ਜੇ zinc ਘੱਟ ਜੇ ਤੇ ਇਹ ਉਹਦੇ ਕਰਕੇ ਵੀ ਹੁੰਦਾ ਹੈਗਾ। zinc ਦੀ ਕਮੀ ਦੇ ਨਾਲ ਹੋਣ ਵਾਲੇ ਜੇਕਰ ਆਪਾਂ ਰੋਗਾਂ ਦੀ ਗੱਲ ਕਰੀਏ ਤਾਂ ਸਕਿਨ ਦੇ ਰੋਗ ਜਿਹੜੇ ਨੇ ਉਹ ਕਾਫੀ ਹੁੰਦੇ ਨੇ ਜੀ। ਇਹਦੇ ਨਾਲ ਇਨਫੈਕਸ਼ਨ ਜਿਹੜੀਆਂ ਨੇ ਉਹ ਕਾਫੀ ਵੱਧ ਜਾਂਦੀਆਂ ਨੇ। ਸੈਕਸ ਦੀਆਂ ਸਮੱਸਿਆਵਾਂ ਜਿਹੜੀਆਂ ਨੇ, ਨਪੁੰਸਕਤਾ, ਬਾਂਝਪਨ ਲੇਡੀਜ਼ ਦੇ ਵਿੱਚ ਵੀ ਹੁੰਦਾ, ਜੈਂਟਸ ਦੇ ਵਿੱਚ ਵੀ ਹੁੰਦਾ, ਇਹ ਕਾਫੀ ਵੱਧ ਜਾਂਦੀ ਹੈਗੀ ਹੈ। ਤੇ ਇਹ ਸਾਨੂੰ ਜਿਹੜਾ ਇਹਦੇ ਕੈਫੀਨ ਜਿਹੜਾ ਹੈਗਾ, ਅਲਕੋਹਲ ਹੈਗਾ, ਚੀਨੀ ਹੈ, ਰਿਫਾਈਨਡ ਹੈ, ਕਾਰਬੋਹਾਈਡਰੇਟਸ ਨੇ, ਪ੍ਰੋਸੈਸ ਫੂਡਸ ਹੈਗਾ, ਕੋਈ ਨਸ਼ਾ ਕਰਦਾ ਜਾਂ ਜਿਹਨੂੰ ਸਮੋਕਿੰਗ ਕਰਦੇ ਹੈਗੇ ਨੇ, ਇਹ ਲੋਕਾਂ ਨੂੰ ਇਹ ਸਮੱਸਿਆਵਾਂ ਜਿਹੜੀਆਂ ਨੇ ਉਹ ਜ਼ਿਆਦਾ ਆਉਂਦੀਆਂ ਨੇ।
ਕਿਉਂਕਿ ਇਹ ਸਾਰੀਆਂ ਨਸ਼ੇ ਨੇ ਜਾਂ ਕੋਈ ਵੀ ਜਿਹੜੀਆਂ ਚੀਜ਼ਾਂ ਮੈਂ ਗਿਣਾਈਆਂ ਨੇ, ਇਹ ਸਾਰੀਆਂ ਦੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਾਡੀ ਦੇ ਅੰਦਰੋਂ zinc ਘਟਾ ਦਿੰਦੀਆਂ ਨੇ। ਵੈਸੇ ਤਾਂ zinc ਦੀ ਜਿਹੜੇ ਨੇ ਉਹ 6 ਤੋਂ 7 ਪ੍ਰਕਾਰ ਹੁੰਦੇ ਨੇ: zinc gluconate, zinc citrate, zinc acetate, ਇਸ ਤੋਂ ਇਲਾਵਾ zinc oxide, zinc sulphate, zinc picolinate, zinc methionine ਤੇ zinc ਹਿਸਟਾਡਾਈਨ ਜਿਹੜਾ ਹੈਗਾ। ਇਹ 8 ਤਰ੍ਹਾਂ ਦੇ zinc ਜਿਹੜੇ ਨੇ ਉਹ ਪਾਏ ਜਾਂਦੇ ਨੇ। ਪਰ ਮਾਨਵ ਸਰੀਰ ਦੇ ਲਈ ਜਿਹੜਾ ਉਹ ਸਭ ਤੋਂ ਵੱਧ ਜਿਹੜਾ zinc picolinate ਤੇ zinc ਮੈਥੀਓਨਿਨ ਜਿਹੜਾ ਹੈ, ਉਹ ਦੋ zinc ਸਭ ਤੋਂ ਵੱਧ ਤੇ ਵਧੀਆ ਮੰਨੇ ਜਾਂਦੇ ਹੈਗੇ ਨੇ। zinc picolinate ਦੀ ਗੱਲ ਕਰੀਏ ਤੇ ਇਹ ਬਾਡੀ ਦੇ ਅੰਦਰ ਆਸਾਨੀ ਨਾਲ ਅਬਜ਼ੌਰਬ ਹੋ ਜਾਂਦਾ, ਬਾਡੀ ਨੂੰ ਆਸਾਨੀ ਨਾਲ ਲੈ ਜਾਂਦੀ ਹੈ, ਐਂਟੀਆਕਸੀਡੈਂਟ ਗੁਣ ਹੁੰਦੇ ਨੇ ਜੀ, ਇਮਿਊਨ ਸਿਸਟਮ ਨੂੰ ਮਜ਼ਬੂਤੀ ਦਿੰਦਾ। ਤੇ zinc ਮੈਥੀਓਨਿਨ ਜਿਹੜਾ ਹੁੰਦਾ, ਇਹ ਸਰੀਰ ਦੇ ਵਿੱਚ ਇਹ ਵੀ ਆਸਾਨੀ ਨਾਲ ਜਿਹੜਾ ਅਬਜ਼ੌਰਬ ਹੋ ਜਾਂਦਾ ਹੈ, ਐਂਟੀਆਕਸੀਡੈਂਟ ਗੁਣ ਹੁੰਦੇ ਨੇ। ਮਾਸਪੇਸ਼ੀਆਂ ਤੇ ਹੱਡੀਆਂ ਲਈ ਜਿਹੜਾ ਉਹ zinc ਮੈਥੀਓਨਿਨ ਜਿਹੜਾ ਉਹ ਬਹੁਤ ਵੱਡਾ ਰੋਲ ਅਦਾ ਕਰਦਾ, ਇਹ ਬੜਾ ਵਧੀਆ ਜਿਹੜਾ ਇਸ ਨੂੰ ਮੰਨਿਆ ਜਾਂਦਾ ਹੈਗਾ। ਤੇ ਰੋਗ ਜਿਹੜੇ ਹੈਗੇ ਨੇ ਜੀ zinc ਦੇ, ਉਹ ਠੀਕ ਕਰਨ ਲਈ ਸਾਨੂੰ ਮਾਸ, ਮਛਲੀ, ਅੰਡੇ, ਦਾਲਾਂ, ਬੀਜ, ਨਟਸ ਜਿਹੜੇ ਨੇ ਉਹ ਜੇਕਰ ਆਪਾਂ ਖਾਂਦੇ ਹਾਂ ਤਾਂ ਇਹਨਾਂ ਨੂੰ ਆਪਾਂ zinc ਦੀ ਜਿਹੜੀ ਕਮੀ ਹੈ ਉਹ ਦੂਰ ਹੋ ਜਾਂਦੀ ਹੈ। ਸੰਤੁਲਿਤ ਖਾਣਾ ਖਾਂਦੇ ਹਾਂ, ਭੋਜਨ ਖਾਂਦੇ ਹਾਂ, ਵਿਟਾਮਿਨ ਜਿਹੜੇ ਜਿਹਦੇ 'ਚ ਕਾਫੀ ਮਿਲਦੇ ਨੇ ਉਹ ਭੋਜਨ ਆਪਾਂ ਖਾਂਦੇ ਹੈਗੇ ਹਾਂ। ਆਇਰਨ ਤੇ ਕੈਲਸ਼ੀਅਮ ਦੀ ਕਮੀ ਨੂੰ ਜੇਕਰ ਆਪਾਂ ਦੂਰ ਕਰੀਏ ਤਾਂ ਵੀ ਜਿਹੜਾ ਇਸ zinc ਨੂੰ ਜਿਹੜਾ ਉਹ ਠੀਕ ਕਰਨ ਦੇ ਵਿੱਚ ਮਦਦ ਮਿਲਦੀ ਹੈ। zinc ਜਿਹੜਾ ਉਸ ਨਾਲ ਜਿਹੜਾ ਉਹਦੇ ਵਿੱਚ ਕਾਫੀ ਵੱਡਾ ਰੋਲ ਅਦਾ ਕਰਦਾ ਹੈਗਾ ਜੀ। ਤੇ ਇਸ ਤੋਂ ਇਲਾਵਾ zinc ਰਿਚ ਫੂਡਸ ਜਿਹੜੇ ਹੈਗੇ ਨੇ ਜੀ, ਉਹਨਾਂ ਦੇ ਵਿੱਚ ਚਿਕਨ ਹੈਗਾ, ਪੋਰਕ ਹੈਗਾ, ਬੀਜ ਹੈਗੇ ਨੇ, ਨਟਸ ਹੈਗੇ ਨੇ, ਸਮੁੰਦਰੀ ਭੋਜਨ ਹੈਗਾ ਜੀ। ਇਹਦੇ ਵਿੱਚੋਂ ਸਾਨੂੰ zinc ਜਿਹੜਾ ਉਹ ਕਾਫੀ ਮਾਤਰਾ 'ਚ ਮਿਲਦਾ ਹੈਗਾ। ਤੇ ਇਹ ਜੀ ਅੱਜ ਆਪਾਂ ਜਾਣਕਾਰੀ ਦਿੱਤੀ ਹੈਗੀ ਹੈ ਤੁਹਾਨੂੰ zinc ਦੇ ਸੰਬੰਧ ਵਿੱਚ, ਤੇ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਊਗੀ। ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ ਤੇ ਕੋਈ ਨਾ ਕੋਈ ਜ਼ਰੂਰ ਵੇਖੇਗਾ ਤੇ ਕਿਸੇ ਨਾ ਕਿਸੇ ਨੂੰ ਇਹ ਵੀਡੀਓ ਫਾਇਦਾ ਜ਼ਰੂਰ ਦੇਗੀ। ਤੇ ਜੇਕਰ ਕਿਸੇ ਇੱਕ ਨੂੰ ਵੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਫਾਇਦਾ ਮਿਲ ਗਿਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫਾਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।